ਸਾਥੀਓ, ਐਸਡੀਐਮ ਆਫਿਸ ਵਿਖੇ ਆਏ ਸੀ ਔਰ ਇੱਥੇ ਕਿਸਾਨਾਂ ਦਾ ਵੱਡਾ ਇਕੱਠ ਜਿਹੜਾ ਸਾਨੂੰ ਮਿਲਿਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇੱਥੇ ਆਉਣ ਦਾ ਜਿਹੜਾ ਮਕਸਦ ਕੀ ਹੈ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਦੀਪ ਸਿੰਘ ਲੋਹਗੜ੍ਹ ਹੈ ਜੀ।
ਕਿਹੜੀ ਜਥੇਬੰਦੀ ਆਪਣੀ?
ਅਸੀਂ ਸਾਡੀ ਜਥੇਬੰਦੀ ਹਰਿਆਣਾ ਕਿਸਾਨ ਏਕਤਾ ਡੱਬਵਾਲੀ ਤੇ ਮੈਂ ਜਥੇਬੰਦੀ ਦਾ ਸੈਕਟਰੀ ਹੋਣ ਦੇ ਨਾਤੇ ਅਸੀਂ ਅੱਜ ਸਾਨੂੰ ਜੋ ਉੱਪਰੋਂ ਮੋਰਚੇ ਵੱਲੋਂ ਕਾਲ ਮਿਲੀ ਸੀ ਵੀ ਸੋਲਾਂ ਤਰੀਕ ਨੂੰ ਆਪੋ ਆਪਣੀਆਂ ਤਹਿਸੀਲਾਂ ਦੇ ਵਿੱਚ ਇੱਕ ਟਰੈਕਟਰ ਮਾਰਚ ਕੱਢਣਾ ਹੈ, ਤੋ ਅਸੀਂ ਸਾਰੇ ਭਰਾਵਾਂ ਨੂੰ ਬੇਨਤੀ ਕੀਤੀ, ਬਹੁਤ ਵੱਡੀ ਗਿਣਤੀ ਵਿੱਚ ਇਹ ਭਰਾ ਚੱਲ ਕੇ ਆਏ ਆ, ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ। ਤਾਂ ਅਸੀਂ ਜੋ ਸਾਡੇ ਮਤਲਬ ਆਗੂ ਹੈ ਸਰਦਾਰ jagjit singh ਜੀ dallewal, ਅੱਜ ਉਹਨਾਂ ਦਾ ਜਿਹੜਾ ਮਰਨ ਵਰਤ ਹੈ ਉਹ ਇੱਕੀਵੇਂ ਦਿਨ 'ਚ ਸ਼ਾਮਲ ਹੋ ਗਏ। ਹਾਲੇ ਤੱਕ ਉਹਨਾਂ ਦੇ ਅੰਦਰ ਅੰਨ ਦਾ ਦਾਣਾ ਨਹੀਂ ਗਿਆ, ਪਲ ਪਲ ਉਹਨਾਂ ਦੀ ਸਿਹਤ ਘਟਦੀ ਜਾ ਰਹੀ ਆ। ਸਰਕਾਰ ਨੂੰ ਜਮਾ ਕੰਨ ਤੇ ਜੂੰ ਨਹੀਂ ਸਰਕ ਰਹੀ, ਸਰਕਾਰ ਦੇ ਕੋਈ ਫਿਕਰ ਨਹੀਂ ਸਰਕਾਰ ਨੂੰ ਵੀ ਉਹਨਾਂ ਦੀ ਜਾ ਕੇ ਸੁਣਵਾਈ ਕੀਤੀ ਜਾਵੇ, ਕਿਉਂਕਿ ਅਸੀਂ ਕੋਈ ਨਵੀਆਂ ਮੰਗਾਂ ਨਹੀਂ ਮੰਗ ਰਹੇ। ਸਾਡੀਆਂ ਮੰਗਾਂ ਦੋ ਹਜ਼ਾਰ ਵੀਹ ਅੰਦੋਲਨ ਵੇਲੇ ਦੀਆਂ, ਜੋ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਉਦੋਂ ਸਾਡੀਆਂ ਮੰਨੀਆਂ ਸੀ ਤੇ ਕਿਹਾ ਸੀ ਵੀ ਇਹ ਬਹੁਤ ਛੇਤੀ ਅਸੀਂ ਲਾਗੂ ਕਰ ਦਿਆਂਗੇ। ਅਸੀਂ ਅੱਜ ਵੀ ਕਹਿੰਦੇ ਉਹਨਾਂ ਨੂੰ ਵੀ ਉਹ ਮੰਗਾਂ ਤੁਸੀਂ ਸਾਡੀਆਂ ਲਾਗੂ ਕਰ ਦਿਓ, ਅਸੀਂ ਸਰਦਾਰ jagjit singh ਜੀ dallewal ਨੂੰ ਉੱਥੋਂ ਅਸੀਂ ਵਾਪਸ ਲਿਆਵਾਂਗੇ। ਪਰ ਜਿੰਨਾ ਚਿਰ ਸਾਡੀਆਂ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਉੱਥੇ ਇਕੱਲੇ ਸਰਦਾਰ jagjit singh dallewal ਨਹੀਂ, ਬਹੁਤ ਲੰਮੀ ਲਾਈਨ ਹੈ ਕਿਸਾਨਾਂ ਦੀ ਜੋ ਕਿ ਮਰਨ ਵਰਤ ਤੇ ਬੈਠਣਗੇ। ਜ਼ਿੰਦਗੀ ਖਤਮ ਹੋ ਸਕਦੀ ਹੈ ਪਰ ਅਸੀਂ ਉਹ ਤੋਂ ਪਿੱਛੇ ਨਹੀਂ ਹਟਾਂਗੇ, ਕਿਉਂਕਿ ਸਾਡੀਆਂ ਇਹ ਹੱਕਾਂ ਜਿਹੜੇ ਜਿਹੜੀਆਂ ਸਾਡੇ ਹੱਕ ਹੈ ਇਹ ਸਾਨੂੰ ਦੇ ਦੇਣ ਬਸ, ਅਸੀਂ ਹੋਰ ਕੁਝ ਨਹੀਂ ਮੰਗਦੇ, ਹੋਰ ਸਾਡਾ ਕਿਸੇ ਤੱਕ ਕੋਈ ਸਵਾਲ ਨਹੀਂ ਹੈ। ਮਤਲਬ ਹੁਣ ਬਾਰਡਰਾਂ ਦੇ ਉੱਤੇ ਡੇਲੀ ਉੱਥੇ ਪਹਿਲਾਂ ਸਰਕਾਰ ਵੱਲੋਂ ਕਿਹਾ ਗਿਆ ਵੀ ਤੁਸੀਂ ਟਰੈਕਟਰ ਨਾ ਲੈ ਕੇ ਜਾਓ, ਤੁਸੀਂ ਟ੍ਰੇਨਾਂ ਤੇ ਆ ਜਾਓ, ਬੱਸਾਂ ਤੇ ਆ ਜਾਓ, ਪੈਦਲ ਆ ਜਾਓ। ਤਾਂ ਸਾਡੀਆਂ ਜਥੇਬੰਦੀਆਂ ਨੇ ਫੈਸਲਾ ਲਿਆ ਕਿ ਆਪਾਂ ਪੈਦਲ ਚੱਲਦੇ ਹਾਂ, ਤਾਂ ਹੁਣ ਸਾਨੂੰ ਪੈਦਲ ਵੀ ਨਹੀਂ ਜਾਣ ਦਿੱਤਾ ਜਾ ਰਿਹਾ। ਤਾਂ ਮਤਲਬ ਇਹ ਸਾਡੇ ਵਾਸਤੇ ਬਹੁਤ ਵੱਡਾ ਦੁਖਾਂਤ ਹੈ। ਇਸ ਲਈ ਅੱਜ ਅਸੀਂ ਇਹ ਟਰੈਕਟਰ ਮਾਰਚ ਕੱਢਿਆ। ਅੱਗੇ ਤੋਂ ਵੀ ਜੋ ਜਥੇਬੰਦੀਆਂ ਦੇ ਵੱਡੇ ਪ੍ਰੋਗਰਾਮ ਸਾਨੂੰ ਦਿੱਤੇ ਜਾਣਗੇ ਉਹਨਾਂ ਨੂੰ ਅਸੀਂ ਫੋਲੋ ਕਰਾਂਗੇ ਤੇ ਵੱਡੀ ਗਿਣਤੀ ਦੇ ਵਿੱਚ ਮੈਂ ਤੁਹਾਡੇ ਚੈਨਲ ਦੇ ਥਰੂ ਮੇਰੇ ਏਰੀਏ ਦੇ ਲੋਕਾਂ ਨੂੰ ਬੇਨਤੀ ਕਰੂੰਗਾ, ਕਿਸਾਨ ਮਜ਼ਦੂਰਾਂ ਨੂੰ ਵੀ ਵੱਡੀ ਤੋਂ ਵੱਡੀ ਗਿਣਤੀ ਦੇ ਵਿੱਚ ਖਨੌਰੀ ਸ਼ੰਭੂ ਬਾਰਡਰ ਪਹੁੰਚੋ, ਆਪਣੇ ਆਗੂਆਂ ਨੂੰ ਬਹੁਤ ਵੱਡੀ ਜ਼ਰੂਰਤ ਹੈ ਆਪਣੀ।
ਬਾਈ ਜੀ, ਜਿਵੇਂ ਕਿ ਪੰਜਾਬ ਔਰ ਹਰਿਆਣਾ ਜਿਹੜਾ ਬੇਸਿਕਲੀ ਜ਼ਿਆਦਾ ਹੈ ਨਾ ਇੱਥੇ ਖੇਤੀਬਾੜੀ ਦੇ ਸ- ਅ, ਆਧਾਰਿਤ ਆ ਲੋਕ, ਪਰ ਪਿਛਲੇ ਦਿਨੀ ਜਿਹੜੀਆਂ ਚੋਣਾਂ ਹੋਈਆਂ ਸੀ, ਆਪਾਂ ਨੂੰ ਪਤਾ ਸਰਕਾਰ ਬਣੀ ਹੈ ਨਾ ਹਰਿਆਣੇ ਦੇ ਵਿੱਚ, ਉਹ ਬੀਜੇਪੀ ਦੀ ਸਰਕਾਰ ਬਣ ਗਈ। ਕੀ ਕਾਰਨ ਮੰਨਦੇ ਹੋ ਜਦੋਂ ਇੰਨਾ ਵਿਰੋਧ ਪਿਛਲੇ ਚਾਰ ਸਾਲਾਂ ਤੋਂ ਕਿਸਾਨ ਮਜ਼ਦੂਰ ਜਿਹੜੇ ਉੱਥੇ ਧਰਨਾ ਲਾਈ ਬੈਠੇ ਆ, ਬੀਜੇਪੀ ਦੀ ਸਰਕਾਰ ਬਣਨ ਦਾ ਕੀ ਕਾਰਨ ਮੰਨਦੇ ਹੋ ਤੁਸੀਂ?
ਦੇਖੋ ਜੀ, ਜਿੰਨਾ ਚਿਰ ਇਹ ਈਵੀਐਮ ਰਹੂਗੀ ਆਪਣੇ ਦੇਸ਼ ਦੇ ਵਿੱਚ ਤਾਂ ਇਹੀ ਹਾਲਾਤ ਹੋਣਗੇ। ਜਿੰਨਾ ਚਿਰ ਬੈਲਟ ਪੇਪਰਾਂ ਤੇ ਨਹੀਂ ਹੋ ਰਹੇ, ਚੁਣਾਵ ਨਹੀਂ ਹੋਣਗੇ, ਕੋਈ ਇਹਦਾ ਫਾਇਦਾ ਨਹੀਂ। ਇਹ ਜਿਹੜੀਆਂ ਮੰਗਾਂ ਹੈ ਇਹ ਉਠਾਉਣੀਆਂ ਚਾਹੀਦੀਆਂ ਜੋ ਆਪੋਜੀਸ਼ਨ ਪਾਰਟੀਆਂ। ਅਸੀਂ ਅੱਜ ਇੱਥੇ ਸਾਰੇ ਭਰਾਵਾਂ ਦੇ ਮਾਧਿਅਮ ਨਾਲ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਸਾਨੂੰ ਸਰਕਾਰ ਸਹੀ ਪੁੱਛੋ ਤਾਂ ਕੋਈ ਵੀ ਨਹੀਂ ਚਾਹੁੰਦੀ ਵੀ ਇਹ ਦਿੱਲੀ ਜਾਣ ਜਾਂ ਇਹਨਾਂ ਨੂੰ ਇਹਨਾਂ ਦੀਆਂ ਮੰਗਾਂ ਮਿਲਣ, ਕਿਉਂਕਿ ਤੁਸੀਂ ਇਹ ਦੱਸੋ ਜੇ ਚਾਹੁੰਦੇ ਹੁਣ ਅੱਜ ਵਿਪਕਸ਼ ਚੁੱਪ ਕਿਉਂ ਹੈ? ਵਿਪਕਸ਼ ਸੜਕਾਂ ਤੇ ਕਿਉਂ ਨਹੀਂ ਉਤਰਿਆ ਕਿਸਾਨ ਦੇ ਨਾਲ? ਕਿਸਾਨ ਦੇ ਨਾਲ ਬਰਾਬਰ ਸੜਕਾਂ ਤੇ ਆ ਕੇ ਗੱਲ ਕਰੇ, ਸਾਡੀ ਗੱਲ ਸੰਸਦ ਦੇ ਵਿੱਚ ਉੱਠੇ, ਰਾਜ ਸਭਾ 'ਚ ਉੱਠੇ, ਪਰ ਨਹੀਂ, ਸਾਰੇ ਕੁੰਭਕਰਨ ਦੀ ਨੀਂਦ ਸੁੱਤੇ ਪਏ ਆ ਜੀ।
ਤਾਂ ਇਹ ਜੋ ਚੀਜ਼ਾਂ ਇਹ ਸਭ ਰਲੇ ਮਿਲੇ ਹੋਏ ਆ, ਇੱਕ ਕਿਸਾਨ ਮਜ਼ਦੂਰ ਨੂੰ ਬਰਬਾਦ ਕਰਨ ਤੇ ਤੁਲੇ ਹੋਏ ਆ। ਕਿਸਾਨ ਮਜ਼ਦੂਰ ਆਪਦੀ ਲੜਾਈ ਓਨਾ ਚਿਰ ਜਾਰੀ ਰੱਖੂਗਾ ਜਿੰਨਾ ਚਿਰ ਉਹਨਾਂ ਦੀਆਂ ਰਗਾਂ 'ਚ ਸਾਹ ਚੱਲਦੇ ਆ। ਅਸੀਂ ਆਪਦੀ ਲੜਾਈ ਲੜਦੇ ਰਵਾਂਗੇ। ਸਾਨੂੰ ਹੱਕ ਕਦੋਂ ਮਿਲਣਾ ਉਸ ਪਰਮਾਤਮਾ ਨੂੰ ਪਤਾ ਜੀ।
ਬਾਈ ਜੀ, ਇਹ ਵੀ ਮੁੱਦਾ ਜਿਹੜਾ ਰੱਖਿਆ ਗਿਆ, ਜਿਵੇਂ ਤੁਸੀਂ ਈਵੀਐਮ ਦੀ ਗੱਲ ਕੀਤੀ ਆ, ਲੰਮੇ ਸਮੇਂ ਤੋਂ ਆਪਾਂ ਲੜਾਈ ਲੜ ਰਹੇ ਹਾਂ ਨਾ, ਕਿਸਾਨ ਮਜ਼ਦੂਰ ਸਾਰੇ ਇਕੱਠੇ ਹੋ ਕੇ ਲੜਾਈ ਲੜ ਰਹੇ ਆ। ਇਹ ਮੁੱਦਾ ਹੁਣ ਪਹਿਲ ਦੇ ਆਧਾਰ ਤੇ ਰੱਖਿਆ ਗਿਆ ਵੀ ਜਿਹੜੀ ਈਵੀਐਮ, ਕਿਉਂਕਿ ਜਿਹਦੇ ਕੋਲੇ ਸੱਤਾ ਜਿਹਦੇ ਕੋਲੇ ਸੱਤਾ ਆ ਗਈ, ਜਿਹਦੇ ਕੋਲੇ ਸ਼ਕਤੀ ਆ ਗਈ, ਉਹ ਤਾਂ ਆਪਦੀ ਮਨਮਰਜ਼ੀ ਕਰੂਗਾ ਹੀ। ਤੁਹਾਡੀ ਜਿਹੜੀ ਇਹ ਮੰਗ ਹੈ ਪਹਿਲ ਦੇ ਆਧਾਰ ਤੇ ਰੱਖੀ ਗਈ ਹੈ ਵੀ ਈਵੀਐਮ ਨੂੰ ਜਿਹੜਾ ਬੈਨ ਕਰੋ ਤੇ ਜਿਹੜਾ ਇਲੈਕਸ਼ਨ ਉਹ ਬੈਲਟ ਪੇਪਰ ਰਾਹੀਂ ਹੋਵੇ।
ਦੇਖੋ ਜੀ, ਇਹ ਇਕੱਲੀ ਸਾਡੀ ਮੰਗ ਨਹੀਂ, ਇਹ ਹਰ ਬੰਦੇ ਦੀ ਮੰਗ ਹੈ। ਹਰ ਬੰਦਾ ਹਰ ਚੈਨਲ ਤੇ ਹਰ ਵਾਰ ਇੱਕੋ ਚੀਜ਼ ਕਹਿੰਦਾ ਵੀ ਇਹ ਚੀਜ਼ ਤੋਂ ਦੂਰ ਹੋਣਾ ਚਾਹੀਦਾ, ਕਿਉਂਕਿ ਇੱਥੇ ਆਪਾਂ ਕੀ ਆਪਣੇ ਜਿੰਨੇ ਪੋਲੀਟੀਸ਼ੀਅਨ ਬੰਦੇ ਆ ਉਹ ਵਿਦੇਸ਼ਾਂ ਦੀਆਂ ਕਹਾਵਤਾਂ ਦੱਸਦੇ ਆਪਾਂ ਨੂੰ, ਫਲਾਨੇ ਦੇਸ਼ 'ਚ ਐਂ ਹੋਇਆ, ਫਲਾਨੇ ਦੇਸ਼ 'ਚ ਐਂ ਹੋਇਆ। ਤਾਂ ਤੁਸੀਂ ਇਹੀ ਦੇਖ ਲਓ ਵੀ ਵਿਦੇਸ਼ਾਂ ਦੇ ਵਿੱਚ ਇਹ ਚੀਜ਼ ਹੈ ਹੀ ਨਹੀਂ, ਉਹ ਬੈਲਟ ਪੇਪਰ ਤੇ ਪਾਉਂਦੇ ਆ, ਤੇ ਫਿਰ ਜੇ ਉਹਨਾਂ ਦੀਆਂ ਉਦਾਹਰਨਾਂ ਦੇਣੀਆਂ ਤੇ ਫਿਰ ਉਹਨਾਂ ਤੇ ਚੱਲੋ। ਇਹ ਤਾਂ ਸਿਰਫ ਇੱਕ ਗੁੰਮਰਾਹ ਕੀਤਾ ਜਾ ਰਿਹਾ ਜਨਤਾ ਨੂੰ ਜੀ, ਹੋਰ ਕੁਝ ਨਹੀਂ। ਬਾਕੀ ਸਾਡਾ ਜਿਹੜਾ ਮੇਨ ਮਕਸਦ ਹੈ, ਸਾਡਾ ਮੇਨ ਮਕਸਦ ਇਹ ਹੈ ਵੀ ਜੋ ਕਿਸਾਨਾਂ ਦੀਆਂ ਮੇਨ ਮੰਗਾਂ ਉਹ ਸਾਡੀਆਂ ਮੰਨੀਆਂ ਜਾਣ। ਸਾਡੇ ਜਿਹੜੇ ਆਗੂ ਹੈ ਉਹ ਮਰਨ ਵਰਤ ਤੇ ਬੈਠੇ ਹੈ, ਉਹਨਾਂ ਦੀ ਜ਼ਿੰਦਗੀ ਸਾਨੂੰ ਬਹੁਤ ਜ਼ਰੂਰੀ ਹੈ, ਕਿਉਂਕਿ ਜਿੱਡੀ ਛੇਤੀ ਸਾਡੀਆਂ ਮੰਗਾਂ ਮੰਨਣਗੇ ਉਨੀ ਛੇਤੀ ਅਸੀਂ ਸਾਡੇ ਆਗੂਆਂ ਨੂੰ ਲੈ ਕੇ ਅਸੀਂ ਵਾਪਸ ਆ ਸਕੀਏ। ਤਾਂ ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਤੁਹਾਡੇ ਚੈਨਲ ਦਾ ਜੋ ਤੁਸੀਂ ਆ ਕੇ।
ਇੱਕ ਗੱਲ ਇੱਕ ਗੱਲ ਹੋਰ ਜੀ, ਤੁਸੀਂ ਓਪੋਜੀਸ਼ਨ ਪਾਰਟੀ ਦੀ ਗੱਲ ਕੀਤੀ ਹੈ ਨਾ, ਬੀਜੇਪੀ ਨੂੰ ਛੱਡ ਕੇ ਕਿਸੇ ਵੀ ਪਾਰਟੀ ਦੀ ਆਪਾਂ ਗੱਲ ਕਰਦੇ ਹਾਂ, ਉਹ ਪਾਰਟੀਆਂ ਨਾ ਤਾਂ ਕਿਸਾਨਾਂ ਦੇ ਧਰਨਿਆਂ ਦੇ ਵਿੱਚ ਆਉਂਦੀਆਂ ਆ, ਪਿੱਛੇ ਮਜ਼ਦੂਰ ਖੜੇ ਸੀ ਨਾ ਉਹਨਾਂ ਨਾਲ ਆ ਕੇ ਖੜਦੀਆਂ।
ਜੀ ਜੀ ਜੀ
ਜਿਹੜੇ ਲੋਕ ਉਹਨਾਂ ਨੂੰ ਵੋਟਾਂ ਪਾਉਂਦੇ ਨੇ, ਕਿ ਉਹਨਾਂ ਦੇ ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਜਾਂ ਉਹਨਾਂ ਲੋਕਾਂ ਨੂੰ ਪਤਾ ਨਹੀਂ ਲੱਗਦਾ ਵੀ ਇਹ ਪਾਰਟੀਆਂ ਸਾਡੇ ਨਾਲ ਖੜਦੀਆਂ ਨਹੀਂ, ਕਿਤੇ ਵਿੱਚੋਂ ਇਹ ਸਾਰੇ ਇਕੱਠੇ ਤਾਂ ਨਹੀਂ, ਇੱਕ ਚੀਜ਼ ਤਾਂ ਨਹੀਂ?
ਜਿੰਨਾ ਚਿਰ ਅਸੀਂ ਇਹਨਾਂ ਪਾਰਟੀਆਂ ਨੂੰ ਪਿੰਡਾਂ ਦੇ ਵਿੱਚ ਆਉਂਦਿਆਂ ਨੂੰ ਕਾਜੂ ਬਦਾਮ ਧਰਦੇ ਰਵਾਂਗੇ, ਇਹ ਸਾਡਾ ਸ਼ੋਸ਼ਣ ਹੀ ਕਰਦੇ ਰਹਿਣਗੇ। ਇਹਨਾਂ ਨੂੰ ਅਸੀਂ ਪਾਣੀ ਦਾ ਗਲਾਸ ਨਾ ਪੁੱਛੀਏ, ਆਪਦੇ ਪਿੰਡਾਂ 'ਚ ਵੜਨ ਨਾ ਦੇਈਏ, ਫੇਰ ਜਾ ਕੇ ਸਾਡੀ ਗੱਲ ਸੁਣਨਗੇ। ਇਹ ਹਰ ਬੰਦਾ ਇਹ ਨੋਟ ਕਰ ਲੇ, ਇਹ ਕੰਮ ਕਰਨਾ ਹੀ ਪੈਣਾ। ਜਿੰਨਾ ਚਿਰ ਇਹਨਾਂ ਨੂੰ ਕਾਜੂ ਬਦਾਮ ਖਵਾਵਾਂਗੇ ਇਹ ਅੱਤਿਆਚਾਰ ਹੀ ਹੁੰਦੇ ਰਹਿਣਗੇ।
ਜਿਹੜੇ ਲੋਕ ਘਰਾਂ 'ਚ ਬੈਠੇ ਆ, dallewal ਸਾਹਿਬ ਦੀ ਹਾਲਤ ਵੀ ਮੈਂ ਦੇਖਿਆ ਗੰਭੀਰ ਆ ਅੱਗੇ ਨਾਲੋਂ, ਹਨਾ, ਅਸੀਂ ਦੇਖਦੇ ਰਹਿੰਦੇ ਹਾਂ।
ਜੀ ਜੀ
ਜਿਹੜੇ ਲੋਕ ਘਰਾਂ 'ਚ ਬੈਠੇ ਨੇ, ਆਪਦੇ ਨਜ਼ਾਰੇ ਲੈਂਦੇ ਨੇ, ਰਜਾਈਆਂ 'ਚ ਬੈਠ ਜਾਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਅਪੀਲ ਕਰਨਾ ਚਾਹੁੰਦੇ ਹੋ?
ਉਹਨਾਂ ਨੂੰ ਇੱਕੋ ਹੀ ਅਪੀਲ ਕਰਨਾ ਚਾਹੁੰਦਾ ਜੀ, ਜਿਵੇਂ ਆਪਾਂ ਪੁਰਾਣੀ ਕਹਾਵਤ ਹੈ, ਅਗਲਾ ਕਹਿੰਦਾ ਜੇ ਗਵਾਂਢੀ ਦੇ ਘਰੇ ਅੱਗ ਲੱਗੀ ਤਾਂ ਸੇਕ ਤਾਂ ਆਪਾਂ ਨੂੰ ਵੀ ਪਹੁੰਚੂਗਾ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਇਕੱਲਾ ਇਹ ਨਾ ਦੇਖੋ ਵੀ ਇਕੱਲੀ dallewal ਸਾਹਿਬ ਦੀ ਲੜਾਈ ਹੈ, ਇਹ ਲੜਾਈ ਹਰ ਇਨਸਾਨ ਦੀ ਹੈ। ਜੇ dallewal ਸਾਹਿਬ ਨੂੰ ਕੁਝ ਹੋ ਗਿਆ ਤਾਂ ਇਹੋ ਜਿਹਾ ਆਗੂ ਆਪਣੀ ਕਿਸਾਨੀ ਨੂੰ ਕਦੇ ਨਹੀਂ ਮਿਲ ਸਕਦਾ ਤੇ ਬਹੁਤ ਵੱਡਾ ਘਾਟਾ ਪੈ ਜਾਣਾ, ਜਿਹੜਾ ਮੈਂ ਕਹਿੰਦਾ ਪੀੜ੍ਹੀਆਂ ਤੱਕ ਪੂਰਾ ਨਹੀਂ ਹੋਣਾ। ਇਹਨਾਂ ਨੂੰ ਘਰਾਂ 'ਚ ਉੱਠਣਾ ਚਾਹੀਦਾ, ਉੱਠ ਕੇ ਉਹਨਾਂ ਦਾ ਸਾਥ ਦੇਣਾ ਚਾਹੀਦਾ।
ਬਾਈ ਜੀ, ਸਮਾਜਿਕ ਮੁੱਦੇ ਚੈਨਲ ਨਾਲ ਗੱਲਬਾਤ ਕੀਤੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।